ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤਾਂ ਪਹੁੰਚੇ ਹੀ ਅੱਜ ਪਰ ਲਾਈਕ ਐਸ ਹੈ ਕਿ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫੈਕਟਡ ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿ ਕਿੰਨੇ ਘਰੇ ਪਹੁੰਚੀ ਹੋਰ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣੀ ਮੈਂ ਕੁਝ ਪੌਂਸਰ ਲੈ ਕੇ ਦੇਰ ਕੋ ਇਹਨੇ ਸਾਲ ਹੋ ਗਏ ਮੈਂ ਕਦੀ ਆਜ ਤੱਕ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਭੱਜ ਮੇਰੀ ਭੱਜ ਜਿੰਨੇ ਤੇ ਸਾਰੀ ਪਿੰਡਾਂ ਦੀ ਪਈਆ ਉਹ ਮੇਰੀਆਂ ਖੁੱਦੀਆਂ ਪਗਾਂ ਨੇ ਮੈਂ ਬਿਨਾ ਬੌਂਸਰਸਵਾਂ ਨੇ ਔਰ ਕਿਤੇ ਮੈਂ ਸੈਕੂਰਿਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗਿਆ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਿਆ ਅਸੀਂ ਉਸ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ ਠੀਕਾ ਰਿਸਪੌਂਸਿਬਿਲਟੀ ਸਾਡੇ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾ ਲੈ ਲੈ ਪਾਈ ਨੋਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਹਾਂ ਉਸ ਚੀਜ਼ ਦੇ ਤੇ ਸਭ ਨਾਲ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇਵਾਰ ਲੈਣਾ ਸਾਡੀ ਇਹ ਰਿਸਪੌਂਸਿਬਿਲਟੀ ਹੈ ਇਹਨਾਂ ਨੂੰ ਵਾਪਸ ਲੈਣ ਦੀ ਜ਼ਿੰਮੇਵਾਰ ਕਿਤੇ ਬਹੁਤ ਸਾਰੇ ਘਾਟ ਟੁੱਟੇ ਪਏ ਨੇ ਬੇਗਰ ਹੋਏ ਪਏ ਲੁਕ ਇਹਨਾਂ ਦੇ ਪਸ਼ੂ ਦੂਸਰੇ ਘਰਾਂ ਚ ਖੜੇ ਆ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਕੋਸ਼ਿਸ਼ ਕਰਕੇ ਸੀ ਸ਼ੈਡ ਬਣਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨੇ ਵੀ 67 ਘਟੀਆਂ ਉਹਨਾਂ ਦੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕਿਉਂਕਿ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਅਗਲੇ ਸੀ ਜੀ ਜੈਮ ਵੈਲਕਮ ਕਰੇਗੇ ਜੇ ਨਿਕਲੇ ਬਲ ਆਈ ਥਿੰਕ ਉਹੀ ਸਾਡਾ ਪੰਜਾਬ ਹੈ ਜਿਹੜਾ ਤੁਹਾਨੂੰ ਯਾਦ ਦਿਲਾਉਂਦਾ ਜਦੋਂ ਵੀ ਮੁਸ਼ਕਿਲਾਂ ਦੇ ਵਿੱਚ ਪੰਜਾਬ ਸਰ ਨੇ ਪਹਿਲਾਂ ਖੜਾ ਹੈ ਬੱ ਚਲੋ ਆਈਡੀ ਉੱਪਰ ਕਰੀ ਸਾਡੇ ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਕਿ ਪਰਿਵਾਰਾਂ ਨੂੰ ਵਾਪਸ ਖੜੇ ਕਰਨਾ ਹੈ ਕਿ ਅੱਛਾ ਫਾਮਾ ਸਾਲੇ ਦਾ ਇਹਨਾਂ ਨੇ ਇਲਾਜ ਦੀ ਜ਼ਰੂਰਤ ਹੈ ਕਿ ਫੈਮਲੀਜ਼ ਦੇ ਬਜ਼ੁਰਗ ਨੇ ਸੋ ਆਈ ਥਿੰਕ ਇਹ ਸਾਰਾ ਵੱਡਾ ਚੈਲੰਜ ਰਹੂਗਾ ਕਿ ਕਿਸ ਤਰ੍ਹਾਂ ਉਹਨਾਂ ਅੱਜ ਕਾਫੀ ਜਿੰਨੇ ਘਰਾਂ ਚ ਅਸੀਂ ਪਹੁੰਚ ਪਏ ਉੱਥੇ ਤਾਂ ਪਹੁੰਚੇ ਹੀ ਅੱਜ ਪਰ ਲਾਈਕ ਇਸ ਲਈ ਕਿ ਸਿਰਫ ਇਹੀ ਨਹੀਂ ਪੰਜਾਬ ਦੇ ਵਿੱਚ 1600 1700 ਪਿੰਡ ਨੇ ਜਿਹੜੇ ਅਫੈਕਟਡ ਨੇ ਬਹੁਤ ਸਾਰੇ ਘਰ ਨੇ ਤੇ ਕੋਸ਼ਿਸ਼ ਕਰਾਂਗੇ ਹਰ ਰੋਜ਼ ਕਿਤੇ ਨਹੀਂ ਪਹੁੰਚੀ ਹੈ ਉਹਨਾਂ ਦੀਆਂ ਮੁਸ਼ਕਲਾਂ ਬਾਰੇ ਜਾਣੀ ਜ਼ਿੰਮੇਵਾਰ ਕਿਸ ਨੂੰ ਮੰਨੋ ਤੇ ਹੋ ਇਸ ਤਰ੍ਹਾਂ ਦੇ ਹੜ੍ਹਾਂ ਮੈਂ ਦੇਖੀ ਮੈਂ ਜ਼ਿੰਮੇਵਾਰ ਨਹੀਂ ਮੈਂ ਕਿਸੇ ਨੂੰ ਕਹਿਣਾ ਚਾਹਾਂਗਾ ਕਿਸੇ ਨੂੰ ਬਲੇਮ ਬਟ ਆਈ ਥਿੰਕ ਰਿਸਪੌਂਸਿਬਿਲਟੀ ਸਾਡੇ ਤੇ ਹੈ ਜੇ ਅਸੀਂ ਇਹਨਾਂ ਨੂੰ ਵਾਪਸ ਨਾਲ ਲੈ ਲੈ ਪਾਈ ਨੋਰਮਲ ਜ਼ਿੰਦਗੀ ਤੇ ਅਸੀਂ ਬਹੁਤ ਵੱਡੇ ਜ਼ਿੰਮੇਦਾਰ ਰਹਾਂਗੇ ਉਸ ਚੀਜ਼ ਤੇ ਤੇ ਸਭ ਤੋਂ ਪਹਿਲਾਂ ਸਾਨੂੰ ਆਪਣੇ ਉੱਤੇ ਜ਼ਿੰਮੇਵਾਰ ਲੈਣਾ ਕਿ ਸਾਡੀ ਇਹ ਰਿਸਪੌਂਸਿਬਿਲਟੀ ਹੈ ਕਿ ਇਹਨਾਂ ਨੂੰ ਵਾਪਸ ਇਹਨਾਂ ਦੀ ਜ਼ਿੰਦਗੀ ਨੂੰ ਨੋਰਮਲ ਕਰੀਏ ਇੱਕ ਵਾਰੀ ਨਾ ਤੁਹਾਡਾ ਕਵਰਿੰਗ ਕਰਨ ਜਾ ਰਹੇ ਸੀ ਤੁਹਾਡੇ ਬਾਉਂਸਰ ਕਹਿ ਕੇ ਇਹ ਕਹੇ ਕਿ ਤੁਹਾਡੇ ਬਾਉਂਸਰ ਆਪਣੇ ਬਾਉਂਸਰ ਲੈ ਕੇ ਆਏ ਨਹੀਂ ਆ ਹਾਂ ਦੇਖੋ ਵੋਚਸ ਨੇ ਕਿਹਾ ਕਿ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ ਮੈਨੂੰ ਉਹ ਕਹਿੰਦਾ ਕਿ ਤੁਹਾਡੇ ਕਾਰਨ ਪਗ ਲੱਤੀ ਗਈ ਮੈਂ ਕੁਝ ਕਿਹਾ ਵੀ ਨਹੀਂ ਸੀ ਦੇਖੋ ਇਹ ਤਰੀਕਾ ਬੋਲਣ ਦਾ ਦੇਖੋ ਇੱਕ ਮਿੰਟ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ ਜੇ ਪੰਜਾਬੀ ਆ ਤੇ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ ਕਿ ਇਹ ਜਾਇਜ਼ ਆ ਤੁਸੀਂ ਤੁਹਾਡਾ ਇੰਨਾ ਇੱਜ਼ਤ ਮਾਨ ਕਰਦੇ ਪੰਜਾਬ ਦੇ ਵਿੱਚ ਉਸ ਬੌਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨਾਲ ਬਤਮੀਜ਼ ਕੀਤੀ ਇਸ ਤੇ ਤੁਸੀਂ ਕੀ ਕਹਿਣਾ ਚੁੰਨੇ ਮੈਂ ਬੰਬੇ ਤੋਂ ਕੱਲ੍ਹ ਆਈ ਨੇ ਮੈਂ ਕੋਈ ਬੌਂਂਸਰ ਲੈ ਕੇ ਤੇਰੇ ਕੋਈ ਇੰਨੇ ਸਾਲ ਹੋ ਗਏ ਮੈਂ ਕਦੀ ਆਏ ਤੇ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਹੈ ਜਿੰਨੇ ਤੇ ਸਾਰੀ ਪਿੰਡਾਂ ਦੀ ਪਗਿਆ ਉਹ ਮੇਰੀਆਂ ਖੁਦੀਆਂ ਪਗਾਂ ਨੇ ਮੈਂ ਬਿਨਾ ਬੌਨਸਰ ਸਵਾਨੇ ਔਰ ਕਦੇ ਮੈਂ ਸੈਕੂਰਿਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗੀਆਂ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪਗਤੇ ਜਾਂ ਕਿਸੇ ਦੇ ਵੀ ਲੱਗਿਆ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ ਪਰ ਤੁਸੀਂ ਬਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡੀਆਂ ਤਕਲੀਫਾਂ ਨੇ ਚਾਰੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਪਸੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਔਰ ਕੁਝ ਨਹੀਂ ਕਰਨਾ ਆਪਾਂ ਜੀ ਮੈਂ ਹੁਣ ਹੀ ਆਇਆ ਸਵੇਰੀ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬਈ ਤੋਂ ਮੈਂ ਸਿੱਧਾ ਇੱਥੇ ਆਇਆ ਹੁਣ ਕਿੱਥੇ ਕਿੱਥੇ ਜਾ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲਕਾ ਉਧ ਦੇ ਕੁਝ ਪਿੰਡ ਨੇ ਉੱਥੇ ਉਹਨਾਂ ਨੇ ਕਰਨਾ ਹੈ ਪਰ ਇਧਰ ਅਜਨਾਲੇ ਤਰਫ ਦੀ ਜਿੱਤੇ ਸਾਨੂੰ ਪਤਾ ਲੱਗ ਰਿਹਾ ਉੱਥੇ ਕੋ ਜਾਣ ਦੀ ਕੋਸ਼ਿਸ਼ ਕਰਦੇ। ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਏ ਥੇ ਤਾਂ ਉਸ ਉਸ ਸਮੇਂ ਵੀ ਆਉਗੇ। ਮੈਂ ਕਹਿੰਦਾ ਕਿ ਜਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆਜ ਆ ਸਕਦੀਆਂ ਇਹ ਇਹਨਾਂ ਦੇ ਕਾਰਨ ਉਹਨਾਂ ਨੇ ਕਰਨਾ ਮੈਂ ਦੂਸਰੀ ਕਾ ਗੱਲ ਕਹਿਣਾ ਚਾਹੁੰਦਾ ਹਮੇਸ਼ਾ بار بار ਕਹਿਣਾ ਪੰਜਾਬ ਸਰਦੀਆਂ ਆਨ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਨੇ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਐ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਹਾਂ ਕੋਸ਼ਿਸ਼ ਕਰਕੇ ਅਸੀਂ ਸ਼ੈਡ ਬੁਆਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪੁਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕੁਕੀ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ ਇੱਕ ਇਹ ਮੇਰਾ ਸਵਾਲ ਹੀ ਖੋਰਾ ਹੈ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ ਇਸ ਤਰ੍ਹਾਂ ਦੇ ਹਾਲਾਤ ਵੀ ਨੇ ਖਿੜੇ ਮੱਥੇ ਸਵੀਕਾਰ ਕਰ ਰਹੇ ਨੇ ਇਹ ਸਪਿਰਿਟ ਨੂੰ ਕਿਵੇਂ ਵੇਖਦੇ ਹੋ ਮੈਨੂੰ ਬੜਾ ਗਰਮ ਮਹਿਸੂਸ ਹੁੰਦਾ ਮੈਂ ਅੱਜ ਸਵੇਰੇ 4:30 ਵੇਂ ਨਿਕਲਾ ਸੀ ਬੰਬੇ ਤੋਂ ਮੈਂ ਜਦੋਂ ਬੰਬੇ ਇੱਥੇ ਪਹੁੰਚਿਆ ਤੇ ਮੈਂ ਦਿਲਚਸਪ ਹਮੇਸ਼ਾ ਬੜਾ ਲੱਗਦਾ ਹੈ ਕਿ ਪੰਜਾਬ ਸਾਡਾ ਔਖਾ ਪਰ ਜਦੋਂ ਵੀ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚਦੇ ਹਾਂ ਤੇ ਉਹਨਾਂ ਦੇ ਜਜ਼ਬੇ ਦੇਖ ਕੇ ਲੱਗਦਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਸਾਰੇ ਘਰ ਬਣਾਏ ਜਦੋਂ ਤਕਲੀਫਾਂ ਆਈਆਂ ਸੀ ਹੁਣ ਸਾਡਾ ਫਰਜ਼ ਬਣਦਾ ਉਹਨਾਂ ਦੇ ਘਰ ਬਣਾਉਂਦਾ ਔਰ ਉਹੀ ਘਰ ਬਣਾਉਣ ਆਏ ਔਰ ਪੰਜਾਬੀਆਂ ਦਾ ਜਿਹੜਾ ਹੌਸਲਾ ਹੈ ਉਹੀ ਪੰਜਾਬ ਨੂੰ ਅੱਜ ਪੰਜਾਬ ਬਣਾਉਂਦਾ ਹੈ ਕੀ ਲੱਗਦਾ ਕਿ ਲੋਕ ਹੜ੍ਹਾਂ ਦੀ ਤਰਾਸੀ ਦਾ ਜੂਝ ਰਹੇ ਨੇ ਕਿ ਹੜ੍ਹਾਂ ਦਾ ਮੁਕਾਬਲਾ ਕਰ ਰਹੇ ਨੇ ਮੁਕਾਬਲਾ ਕਰ ਰਹੇ ਪਾਜੀ ਤੁਸੀਂ ਦੇਖੋ ਨਾ ਅੱਜ ਤੁਸੀਂ ਇੱਕ ਚਿਹਰਾ ਨਹੀਂ ਦਿਖਾ ਸਕਦੇ ਜਿਹਦਾ ਜਿਹੜਾ ਡਾਊਨ ਹੋਊਗਾ ਜੇ ਇੰਨੀਆਂ ਫਸਲਾਂ ਡੁੱਬ ਗਈਆਂ ਲੋਕਾਂ ਦੀਆਂ ਪਰ ਮੈਂ ਇਹੀ ਕਹਾਂਗਾ ਸਰਕਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਜਿਨ੍ਹਾਂ ਨੇ ਕਰਜ਼ੇ ਨੇ ਲੋਕਾਂ ਲਿੱਤੇ ਹੋਣਗੇ ਫਸਲਾ ਕਰਨ ਉਹ ਮਾਫ ਹੋਣ ਵਾਪਸ ਉਹਨਾਂ ਨੂੰ ਕੰਪੰਸੇਸ਼ਨ ਮਿਲੇ ਜਿਨ੍ਹਾਂ ਦੇ ਘਰ ਟੁੱਟੇ ਨੇ ਉਹਨਾਂ ਦੇ ਘਰ ਠੀਕ ਹੋਣ ਦਵਾਈਆਂ ਨਹੀਂ ਪਹੁੰਚ ਪਾਰੀਆਂ ਮੈਂ ਸਵੇਰੇ ਪਹਿਲਾਂ ਜਦੋਂ ਅੰਮ੍ਰਿਤਸਰ ਤੋਂ ਪਹੁੰਚਿਆ ਪਹਿਲਾਂ ਮੈਂ ਹਸਪਤਾਲ ਹੀ ਗਿਆ ਸੀ ਜਿੱਤੇ ਇੱਕ ਲੜਕਾ ਵਿਜੋਦ ਜੀ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ ਬਟ ਉਹੀ ਗੱਲ ਹੈ ਕਿ ਆਪ ਸੋਚੋਗੇ ਲੋਕੀ ਘਰ ਸੰਭਾਲਣ ਕਿ ਜਿਹੜੇ ਘਰ ਚ ਬਿਮਾਰ ਨੇ ਉਹਨਾਂ ਨੂੰ ਸੰਭਾਲਣ ਕਿ ਅੱਗੇ ਸੋਚਣ ਕਿ ਅੱਗੇ ਕਿਵੇਂ ਟਾਈਮ ਚੱਲੂਗਾ ਤਾਂ ਆਪਾਂ ਸਾਰਿਆਂ ਨੂੰ ਨਾਲ ਰਲ ਕੇ ਖੜੇ ਹੋਣਾ ਆਪਾਂ ਖੜੇ ਰਵਾਂਗੇ ਨਾਲ ਤੁਸੀਂ ਪੰਜਾਬ ਦੇ ਪੁੱਤ ਹੋ ਤਾਂ ਬਾਲੀਵੁੱਡ ਦੇ ਜਿਹੜੇ ਬਾਕੀ ਆ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੀ ਮਦਦ ਕਿਸ ਤਰੀਕੇ ਨਾਲ ਕਰਨੀ ਹੈ ਲੇਕਿਨ ਮੈਂ ਇਹੀ ਕਹਿਣਾ ਚਾਹਾਂਗਾ ਹਰ ਬੰਦਾ ਤਾਂ ਸ਼ਾਇਦ ਨਹੀਂ ਕਈ ਵਾਰ ਪਹੁੰਚ ਪੰਦਾ ਲੇਕਿਨ ਜ਼ਰੂਰ ਇੱਕ ਫੈਮਲੀ ਅਡਾਪਟ ਕਰੋ ਚਾਹੀਏ ਇੱਕ ਇੱਕ ਫੈਮ ਬਾਲੀਵੁੱਡ ਦਾ ਹੋਵੇ ਪੰਜਾਬੀ ਹੋਵੇ ਜਾਂ ਕਿਸੇ ਵੀ ਇੰਡਸਟਰੀ ਦਾ ਹੋਵੇ ਸਾਊਥ ਵਾਲਾ ਹੋਵੇ ਇੱਕ ਇੱਕ ਘਰ ਵੀ ਡਾਪ ਕਰਨਾ ਸ਼ੁਰੂ ਕਰਾ ਆਪਾਂ ਨੂੰ ਪੰਜਾਬ ਵਾਪਸ ਖੜਾਉਣ ਚ 15 ਦਿਨ ਲੱਗਣਗੇ ਸਰਕਾਰ ਇੱਥੇ ਪਾਣੀ ਦੀ ਪੈਣ ਚੜੇ ਨੇ ਬਿਲਕੁਲ ਜਿਹੜੇ ਉਹ ਟੁੱਟ ਚੁੱਕੇ ਨੇ ਕਿ ਸੋਨੂੰ ਸੂਦ ਇੱਕ ਕਰ ਬਣਾਏਗੇ ਜ਼ਰੂਰ ਰਹੀ ਕਿਉਂਕਿ ਮੈਨੇ ਮੈਂ ਤਾਂ ਭਾਈ ਜੀ ਤੋਂ ਇਹਨਾਂ ਤੋਂ ਲਿਸਟ ਮੰਗੀ ਹੈ ਮੈਂ ਕਿ ਤੁਹਾਨੂੰ ਲਿਸਟ ਦਿਓ ਕਿਹੜੀ ਕਿਹੜੀ ਤਕਲੀਫਾਂ ਨੇ ਕਈ ਐਵੇਂ ਦੀਆਂ ਮੈਡੀਸਿਨਸ ਨੇ ਜਿਹੜੀਆਂ ਇੱਥੇ ਪਹੁੰਚਦਾ ਜਾਂਦੀਆਂ ਪਰ ਉਹਨਾਂ ਦੀ ਲੋੜ ਨਹੀਂ ਹੁੰਦੀ ਪਰ ਜਿਹੜੀ ਮੈਡੀਸਿਨਸ ਨਹੀਂ ਪਹੁੰਚ ਸਕਦੀ ਮੈਂ ਉਹਨਾਂ ਦੀ ਲਿਸਟ ਮੰਗਾਈਏ ਕਿ ਸਾਨੂੰ